ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ, ਅਤੇ ਨਾਲ ਹੀ ਨਾਲ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰੋ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਕੁਝ ਸਪੇਰੇ ਇੱਕ ਸੰਘਣੇ ਜੰਗਲ ਚੋਂ ਲੰਘ ਰਹੇ ਸੀ। ਇੱਕ ਜਗ੍ਹਾ ਉਹਨਾਂ ਨੂੰ ਇੱਕ ਬਹੁਤ ਹੀ ਸੰਘਣਾ ਦਰਖਤ ਨਜ਼ਰ ਆਇਆ, ਤਾਂ ਉਹ ਸਾਰੇ ਉਸ ਦਰਖਤ ਦੀ ਛਾਂ ਹੇਠ ਬੈਠ ਕੇ ਆਰਾਮ ਕਰਨ ਲੱਗੇ। ਉਸੇ ਦਰਖਤ ਦੇ ਕੋਲ ਇੱਕ ਵੱਡੀ ਖੱਡ ਸੀ। ਇੱਕ ਸਪੇਰੇ ਨੂੰ ਲੱਗਿਆ ਕਿ ਇਸ ਖੱਡ ਵਿੱਚੋਂ ਸਾਨੂੰ ਕੋਈ ਸੱਪ ਮਿਲ ਸਕਦਾ ਹੈ। ਉਸ ਨੇ ਆਪਣੇ ਨਾਲ ਵਾਲਿਆਂ ਨੂੰ ਕਿਹਾ ਕਿ ਸਾਨੂੰ ਇਸ ਖੱਡ ਨੂੰ ਪੁੱਟ ਕੇ ਦੇਖਣਾ ਚਾਹੀਦਾ ਹੈ। ਆਪਸ ਵਿਚਕਾਰ ਗੱਲਬਾਤ ਕਰਕੇ ਉਹ ਖੱਡ ਨੂੰ ਪੁੱਟਣ ਲੱਗੇ। ਜਦੋਂ ਖੱਡ ਨੂੰ 3 ਕੁ ਫੁੱਟ ਦੀ ਡੂੰਘਾਈ ਤੱਕ ਪੁੱਟਿਆ ਤਾਂ ਉਸ ਵਿੱਚੋਂ ਇੱਕ ਬਹੁਤ ਹੀ ਵੱਡਾ ਕਾਲਾ ਨਾਗ ਨਿਕਲਿਆ। ਸਪੇਰਿਆਂ ਨੇ ਉਸ ਨਾਗ ਨੂੰ ਫੜ ਕੇ ਪਿਟਾਰੇ ਵਿੱਚ ਬੰਦ ਕਰ ਲਿਆ। ਕੁਝ ਦੂਰ ਅੱਗੇ ਚੱਲ ਕੇ ਉਹਨਾਂ ਨੇ ਸੋਚਿਆ ਕਿ ਇਹ ਸੱਪ ਬੜਾ ਜ਼ਹਿਰੀਲਾ ਲੱਗਦਾ ਹੈ, ਕਿਉਂ ਨਾ ਇਸ ਦੇ ਜ਼ਹਿਰੀਲੇ ਦੰਦਾਂ ਨੂੰ ਕੱਢ ਦਈਏ। ਇਹ ਸੋਚ ਕੇ ਉਹਨਾਂ ਨੇ ਉਸ ਪਿਟਾਰੇ ਨੂੰ ਖੋਲ੍ਹਿਆ ਤਾਂ ਉਹ ਹੈਰਾਨ ਹੋ ਗਏ, ਕਿਉਂਕਿ ਪਿਟਾਰੇ ਅੰਦਰ ਸੱਪ ਗਾਇਬ ਸੀ ਤੇ ਉਹ ਸੱਪ ਦੀ ਜਗ੍ਹਾ ਪਿਟਾਰੇ ਵਿੱਚ ਇੱਕ ਬਹੁਤ ਹੀ ਕੀਮਤੀ ਤੇ ਸੋਹਣਾ ਨੌ ਲੱਖਾ ਹਾਰ ਰੱਖਿਆ ਹੋਇਆ ਸੀ। ਉਸ ਨੌ ਲੱਖੇ ਹਾਰ ਨੂੰ ਦੇਖ ਕੇ ਸਪੇਰਾ ਬੜਾ ਖੁਸ਼ ਹੋਇਆ। ਉਹ ਸਾਰੇ ਇਸ ਗੱਲ ਨੂੰ ਸੋਚ ਕੇ ਹੈਰਾਨ ਸੀ ਕਿ ਅਸੀਂ ਤਾਂ ਸੱਪ ਨੂੰ ਫੜ ਕੇ ਲਿਆਏ ਸੀ, ਇਹ ਹਾਰ ਕਿੱਥੋਂ ਬਣ ਗਿਆ? ਤਾਂ ਇੱਕ ਸਪੇਰਾ ਬੋਲਿਆ, "ਚਲੋ ਚੰਗਾ ਹੀ ਹੈ, ਇਹ ਹਾਰ ਤਾਂ ਉਸ ਤੋਂ ਵੀ ਜ਼ਿਆਦਾ ਕੀਮਤੀ ਹੈ। ਚਲੋ ਅਸੀਂ ਇਸ ਨੂੰ ਲੈ ਕੇ ਰਾਜਾ ਕੋਲ ਚੱਲਦੇ ਹਾਂ ਤੇ ਰਾਜਾ ਤੋਂ ਇਸ ਹਾਰ ਦੇ ਬਦਲੇ ਮੂੰਹ ਮੰਗਿਆ ਧਨ ਮੰਗ ਲਵਾਂਗੇ।" ਇਹ ਵਿਚਾਰ ਕਰਕੇ ਉਹ ਸਾਰੇ ਰਾਜਾ ਮਹਿੰਦਰ ਦੇ ਸ਼ਹਿਰ ਵੱਲ ਨੂੰ ਚੱਲ ਪੈਂਦੇ ਹਨ। ਰਾਜਾ ਦਾ ਦਰਬਾਰ ਲੱਗਿਆ ਹੋਇਆ ਸੀ। ਜਦੋਂ ਅਚਾਨਕ ਸਪੇਰਿਆਂ ਨੇ ਦਰਬਾਰ ਵਿੱਚ ਪ੍ਰਵੇਸ਼ ਕੀਤਾ ਤਾਂ ਰਾਜਾ ਨੇ ਉਹਨਾਂ ਨੂੰ ਬੈਠਣ ਲਈ ਕਿਹਾ ਤੇ ਆਉਣ ਦਾ ਕਾਰਨ ਪੁੱਛਿਆ। ਤਾਂ ਸਪੇਰੇ ਕਹਿਣ ਲੱਗੇ, "ਮਹਾਰਾਜ, ਅੱਜ ਅਸੀਂ ਤੁਹਾਡੇ ਕੋਲ ਇੱਕ ਬੜਾ ਹੀ ਕੀਮਤੀ ਹਾਰ ਲੈ ਕੇ ਆਏ ਹਾਂ, ਜੋ ਮਹਾਰਾਣੀ ਦੇ ਗਲੇ ਦੀ ਸ਼ੋਭਾ ਵਧਾ ਸਕਦਾ ਹੈ। ਇਹੋ ਜਿਹਾ ਰਤਨ ਜੜਿਆ ਹਾਰ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਵੇਗਾ।" ਰਾਜਾ ਨੇ ਕਿਹਾ, "ਦਿਖਾਓ ਤਾਂ ਸਹੀ, ਹਾਰ ਕਿਸ ਤਰ੍ਹਾਂ ਦਾ ਹੈ?" ਤਾਂ ਸਪੇਰੇ ਨੇ ਉਸ ਪਿਟਾਰੇ ਨੂੰ ਖੋਲ੍ਹ ਕੇ ਦਿਖਾਇਆ, ਜਿਸ ਵਿੱਚ ਉਹ ਹਾਰ ਰੱਖਿਆ ਹੋਇਆ ਸੀ। ਸੰਗਤ ਜੀ, ਉਸ ਹਾਰ ਨੂੰ ਦੇਖ ਕੇ ਰਾਜਾ ਸਮੇਤ ਪੂਰਾ ਰਾਜ ਦਰਬਾਰ ਹੈਰਾਨ ਰਹਿ ਗਿਆ।
ਉਹਨਾਂ ਨੇ ਪਹਿਲਾਂ ਕਦੇ ਵੀ ਇਸ ਤਰ੍ਹਾਂ ਦਾ ਹਾਰ ਨਹੀਂ ਦੇਖਿਆ ਸੀ। ਫਿਰ ਰਾਜਾ ਨੇ ਕਿਹਾ, ਅਸੀਂ ਤੁਹਾਡੀ ਇਸ ਭੇਟ ਨੂੰ ਸਵੀਕਾਰ ਕਰਦੇ ਹਾਂ। ਅਸਲ 'ਚ ਰਾਣੀ ਇਸ ਹਾਰ ਨੂੰ ਪਾ ਕੇ ਬਹੁਤ ਖੁਸ਼ ਹੋ ਜਾਵੇਗੀ। ਉਸੇ ਸਮੇਂ ਰਾਜਾ ਨੇ ਮੰਤਰੀ ਨੂੰ ਆਦੇਸ਼ ਦਿੱਤਾ ਕਿ ਇਹਨਾਂ ਸਪੇਰਿਆਂ ਨੂੰ 1000 ਸੋਨੇ ਦੀਆਂ ਮੁਦਰਾਵਾਂ ਦੇ ਦਿਓ ਤੇ ਸਨਮਾਨ ਪੂਰਵਕ ਇਹਨਾਂ ਨੂੰ ਦਰਬਾਰ ਤੋਂ ਵਿਦਾ ਕਰੋ, ਤੇ ਹਾਰ ਟੋਕਰੀ ਸਮੇਤ ਆਪਣੇ ਕੋਲ ਰੱਖ ਲਿਆ। ਸਪੇਰੇ ਰਾਜਾ ਨੂੰ ਹਾਰ ਦੇ ਕੇ ਚਲੇ ਜਾਂਦੇ ਹਨ। ਹੌਲੀ ਹੌਲੀ ਜਦੋਂ ਸ਼ਾਮ ਹੋਈ ਤਾਂ ਦਰਬਾਰ ਨੂੰ ਸਮਾਪਤ ਕਰਕੇ ਰਾਜਾ ਆਪਣੇ ਮਹਿਲ ਵਿੱਚ ਚਲਾ ਗਿਆ ਤੇ ਉਹ ਹਾਰ ਵਾਲੀ ਟੋਕਰੀ ਰਾਜਾ ਨੇ ਆਪਣੇ ਕੋਲ ਹੀ ਰੱਖ ਲਈ। ਜਦੋਂ ਮਹਾਰਾਣੀ ਚੰਦਰਾ ਨੇ ਦੇਖਿਆ ਕਿ ਮਹਾਰਾਜ ਆ ਰਹੇ ਹਨ, ਉਹਨਾਂ ਨੇ ਹੱਥ ਵਿੱਚ ਕੁਝ ਫੜਿਆ ਹੋਇਆ ਹੈ ਤੇ ਰਾਜਾ ਨੂੰ ਪਲੰਘ ਤੇ ਬੈਠਣ ਨੂੰ ਕਿਹਾ। ਰਾਜਾ ਪਲੰਘ ਤੇ ਬੈਠ ਜਾਂਦਾ ਹੈ ਤੇ ਕਹਿਣ ਲੱਗਿਆ ਕਿ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣੀ ਚੀਜ਼ ਲੈ ਕੇ ਆਇਆ ਹਾਂ, ਜਿਸ ਨੂੰ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ। ਤਾਂ ਰਾਣੀ ਕਹਿਣ ਲੱਗੀ, ਮਹਾਰਾਜ, ਇਹੋ ਜਿਹਾ ਕੀ ਲੈ ਆਏ ਹੋ? ਇੰਨਾ ਕਹਿ ਕੇ ਰਾਜਾ ਨੇ ਉਹ ਟੋਕਰੀ ਰਾਣੀ ਦੇ ਅੱਗੇ ਕਰ ਦਿੱਤੀ ਤੇ ਕਿਹਾ, ਖੁਦ ਹੀ ਦੇਖ ਲਓ। ਜਦੋਂ ਮਹਾਰਾਣੀ ਨੇ ਉਹ ਟੋਕਰੀ ਖੋਲ੍ਹੀ ਤਾਂ ਇੱਕ ਬਹੁਤ ਹੀ ਸੋਹਣਾ ਤੇਜਸਵੀ 5 ਦਿਨਾਂ ਦਾ ਬੱਚਾ ਉਸ ਵਿੱਚ ਪਿਆ ਸੀ। ਉਸ ਬੱਚੇ ਦੇ ਚਿਹਰੇ ਤੇ ਅਲੌਕਿਕ ਚਮਕ ਸੀ। ਇੰਨੇ ਸੋਹਣੇ ਬੱਚੇ ਨੂੰ ਦੇਖ ਕੇ ਮਹਾਰਾਣੀ ਕਹਿਣ ਲੱਗੀ, ਮਹਾਰਾਜ, ਇਸ ਵਿੱਚ ਤਾਂ ਬਹੁਤ ਹੀ ਸੋਹਣਾ ਬੱਚਾ ਹੈ। ਤਾਂ ਰਾਜਾ ਕਹਿਣ ਲੱਗਿਆ, ਨਹੀਂ ਰਾਣੀ, ਬੱਚਾ ਨਹੀਂ, ਨੌ ਲੱਖਾ ਹਾਰ ਸੀ, ਪਰ ਇਹ ਬੱਚਾ ਕਿਵੇਂ ਬਣ ਗਿਆ? ਜਦੋਂ ਰਾਜਾ ਨੂੰ ਰਾਣੀ ਦੀ ਗੱਲ ਤੇ ਵਿਸ਼ਵਾਸ ਨਾ ਹੋਇਆ ਤਾਂ ਰਾਜਾ ਨੇ ਉਹ ਟੋਕਰੀ ਖੁਦ ਦੇਖੀ ਤਾਂ ਉਸ ਵਿੱਚ ਸੱਚਮੁੱਚ ਤੇਜਸਵੀ ਤੇ ਅਲੌਕਿਕ ਬੱਚਾ ਸੀ। ਰਾਜਾ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਸ ਬੱਚੇ ਨੂੰ ਦੇਖ ਕੇ ਰਾਜਾ ਹੋਰ ਵੀ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਸੰਗਤ ਜੀ, ਰਾਜਾ ਦੇ ਘਰ ਕੋਈ ਵੀ ਔਲਾਦ ਨਹੀਂ ਸੀ ਤੇ ਉਸ ਬੱਚੇ ਨੂੰ ਪਾ ਕੇ ਬਹੁਤ ਖੁਸ਼ ਹੋ ਜਾਂਦੇ ਹਨ ਤੇ ਸੋਚਦੇ ਹਨ, ਇਹ ਪੁੱਤਰ ਤਾਂ ਸਾਨੂੰ ਭਗਵਾਨ ਸ਼ਿਵ ਨੇ ਦਿੱਤਾ ਹੈ ਤੇ ਅੱਜ ਤੋਂ ਅਸੀਂ ਇਸ ਨੂੰ ਆਪਣਾ ਪੁੱਤਰ ਸਮਝ ਕੇ ਹੀ ਪਾਲਾਂਗੇ। ਇਹ ਗੱਲ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਰਾਜਾ ਨੇ ਜੋ ਹਾਰ ਖਰੀਦਿਆ ਹੈ, ਉਹ ਬੱਚਾ ਬਣ ਗਿਆ ਹੈ। ਪਰ ਰਾਜਾ ਦੀਆਂ ਕੁਝ ਦਾਸੀਆਂ ਉੱਥੇ ਉਹਨਾਂ ਦੀ ਗੱਲਬਾਤ ਸੁਣ ਰਹੀਆਂ ਸਨ। ਰਾਣੀ ਨੇ ਪੁੱਛਿਆ ਕਿ ਇਹ ਬਾਲਕ ਤੁਹਾਨੂੰ ਕਿਸ ਨੇ ਦਿੱਤਾ? ਤਾਂ ਰਾਜਾ ਨੇ ਸਾਰੀ ਗੱਲ ਰਾਣੀ ਨੂੰ ਦੱਸ ਦਿੱਤੀ। ਉਸ ਦਿਨ ਤੋਂ ਰਾਜਾ ਤੇ ਰਾਣੀ ਉਸ ਬੱਚੇ ਨੂੰ ਆਪਣੇ ਪੁੱਤਰ ਦੀ ਤਰ੍ਹਾਂ ਪਾਲਣ ਲੱਗਦੇ ਹਨ। ਰਾਜਾ ਨੇ ਆਪਣੇ ਦਰਬਾਰ ਵਿੱਚ ਐਲਾਨ ਕਰ ਦਿੱਤਾ ਕਿ ਸਾਡੀ ਰਾਣੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ।
ਇਹ ਸੁਣ ਕੇ ਸਾਰੀ ਪਰਜਾ ਬਹੁਤ ਹੀ ਖੁਸ਼ੀ ਮਨਾਉਣ ਲੱਗਦੀ ਹੈ ਤੇ ਸਾਰੇ ਨਗਰ ਵਿੱਚ ਉਤਸਵ ਮਨਾਇਆ ਗਿਆ। ਹੌਲੀ-ਹੌਲੀ ਉਹ ਬੱਚਾ ਵੱਡਾ ਹੋ ਰਿਹਾ ਸੀ ਤੇ ਜਿਵੇਂ-ਜਿਵੇਂ ਸਮਾਂ ਲੰਘਦਾ ਜਾ ਰਿਹਾ ਸੀ, ਉਹ ਮੁੰਡਾ ਜਵਾਨ ਹੋਣ ਲੱਗਿਆ। ਜਦੋਂ ਉਸ ਮੁੰਡੇ ਦੀ ਉਮਰ 18 ਸਾਲ ਹੋ ਗਈ ਤਾਂ ਮਹਾਰਾਜ ਦੇ ਮਨ ਵਿੱਚ ਵਿਚਾਰ ਆਇਆ ਕਿ ਹੁਣ ਆਪਣੇ ਪੁੱਤਰ ਦਾ ਵਿਆਹ ਕਰ ਦਿੰਦੇ ਹਾਂ। ਸੰਗਤ ਜੀ, ਰਾਜਾ ਉਸ ਘਟਨਾ ਨੂੰ ਭੁੱਲ ਚੁੱਕਿਆ ਸੀ ਕਿ ਲੜਕਾ ਉਹਨਾਂ ਨੂੰ ਕਿਸ ਤਰ੍ਹਾਂ ਮਿਲਿਆ ਸੀ। ਦੂਜੇ ਰਾਜ ਦੇ ਰਾਜਾ ਦੀ ਕੁੜੀ, ਜਿਸ ਦਾ ਨਾਮ ਲਾਜਵੰਤੀ ਸੀ, ਜੋ 14 ਵਿਦਿਆਵਾਂ ਨਾਲ ਸੰਪੂਰਨ ਸੀ। ਹੌਲੀ-ਹੌਲੀ ਰਾਜਕੁਮਾਰੀ ਲਾਜਵੰਤੀ ਜਦੋਂ ਵਿਆਹ ਯੋਗ ਹੋ ਗਈ ਤਾਂ ਉਸ ਦੇ ਪਿਤਾ ਵਿਚਾਰ ਕਰਨ ਲੱਗੇ ਕਿ ਹੁਣ ਮੈਨੂੰ ਆਪਣੀ ਕੁੜੀ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਕੁੜੀ ਦੇ ਵਿਆਹ ਦੀ ਗੱਲ ਮਨ ਵਿੱਚ ਆਉਂਦੇ ਹੀ ਰਾਜਾ ਨੇ ਆਪਣੇ ਦਰਬਾਰ ਦੇ ਨਾਈ ਤੇ ਪੁਰੋਹਿਤ ਨੂੰ ਬੁਲਾਇਆ ਤੇ ਉਹਨਾਂ ਨੂੰ ਵਰ ਲੱਭਣ ਲਈ ਭੇਜ ਦਿੱਤਾ। ਕਈ ਰਾਜ ਘੁੰਮਣ ਤੋਂ ਬਾਅਦ ਜਦੋਂ ਉਹਨਾਂ ਨੂੰ ਕੋਈ ਸੋਹਣਾ ਰਾਜਕੁਮਾਰ ਨਾ ਮਿਲਿਆ ਤਾਂ ਉਹ ਪਰੇਸ਼ਾਨ ਹੋ ਜਾਂਦੇ ਹਨ। ਆਖਰ ਵਿੱਚ ਚਲਦੇ-ਚਲਦੇ ਰਾਜਾ ਮਹਿੰਦਰਪਾਲ ਦੀ ਨਗਰੀ ਵਿੱਚ ਪਹੁੰਚ ਜਾਂਦੇ ਹਨ। ਰਾਜਾ ਮਹਿੰਦਰਪਾਲ ਦਾ ਦਰਬਾਰ ਲੱਗਿਆ ਹੋਇਆ ਸੀ। ਰਾਜਾ ਮਹਿੰਦਰਪਾਲ ਜਦੋਂ ਉਹਨਾਂ ਨੂੰ ਆਪਣੇ ਦਰਬਾਰ ਵਿੱਚ ਆਉਂਦਾ ਹੋਇਆ ਦੇਖਦਾ ਹੈ ਤਾਂ ਉਹ ਸਮਝ ਜਾਂਦਾ ਹੈ ਕਿ ਕਿਸੇ ਰਾਜਾ ਨੇ ਆਪਣੀ ਕੰਨਿਆ ਦਾ ਰਿਸ਼ਤਾ ਭੇਜਿਆ ਹੈ। ਫਿਰ ਰਾਜਾ ਨੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਾਂ ਪੰਡਤ ਬੋਲੇ, ਮਹਾਰਾਜ, ਅਸੀਂ ਰਾਜਕੁਮਾਰੀ ਲਾਜਵੰਤੀ ਦਾ ਰਿਸ਼ਤਾ ਲੈ ਕੇ ਆਏ ਹਾਂ। ਸਾਡੀ ਰਾਜਕੁਮਾਰੀ ਲਾਜਵੰਤੀ ਬਹੁਤ ਹੀ ਰੂਪਵਾਨ ਤੇ 14 ਵਿਦਿਆਵਾਂ ਨਾਲ ਸੰਪੂਰਨ ਹੈ। ਅਸੀਂ ਸੁਣਿਆ ਹੈ ਕਿ ਤੁਹਾਡੇ ਰਾਜਕੁਮਾਰ ਵੀ ਵਿਆਹ ਦੇ ਯੋਗ ਹੋ ਗਏ ਹਨ। ਤਾਂ ਰਾਜਾ ਮਹਿੰਦਰਪਾਲ ਕਹਿੰਦੇ ਹਨ ਕਿ ਹਾਂ, ਤੁਸੀਂ ਠੀਕ ਸੁਣਿਆ ਹੈ, ਸਾਡਾ ਪੁੱਤਰ ਵੀ ਵਿਆਹ ਯੋਗ ਹੋ ਗਿਆ ਹੈ ਤੇ ਅਸੀਂ ਵੀ ਉਸ ਦੇ ਲਈ ਵਰ ਲੱਭ ਰਹੇ ਹਾਂ। ਪਰ ਰਾਜਾ ਮਹਿੰਦਰਪਾਲ ਇਹ ਗੱਲ ਭੁੱਲ ਚੁੱਕਿਆ ਸੀ ਕਿ ਉਹਨਾਂ ਦਾ ਪੁੱਤਰ ਇੱਕ ਨਾਗ ਹੈ। ਰਾਜਾ ਨੇ ਆਪਣੇ ਪੁੱਤਰ ਨੂੰ ਜਦੋਂ ਨਾਈ ਤੇ ਪੰਡਤ ਨੂੰ ਦਿਖਾਇਆ ਤਾਂ ਉਹ ਰਾਜਕੁਮਾਰ ਨੂੰ ਦੇਖਦੇ ਹੀ ਖੁਸ਼ ਹੋ ਗਏ। ਉਹਨਾਂ ਨੂੰ ਰਾਜਕੁਮਾਰ ਪਸੰਦ ਆ ਗਿਆ ਤੇ ਰਾਜਕੁਮਾਰੀ ਲਾਜਵੰਤੀ ਦਾ ਵਿਆਹ ਤੈਅ ਕਰਕੇ ਵਾਪਸ ਚਲੇ ਜਾਂਦੇ ਹਨ। ਹੌਲੀ-ਹੌਲੀ ਸਮਾਂ ਲੰਘਦਾ ਚਲਾ ਗਿਆ, ਵਿਆਹ ਦਾ ਸਮਾਂ ਆ ਗਿਆ ਤਾਂ ਰਾਜਾ ਮਹਿੰਦਰਪਾਲ ਰਾਜਕੁਮਾਰ ਨੂੰ ਵਿਆਹ ਕੇ ਵਾਪਸ ਆਪਣੇ ਰਾਜ ਵਿੱਚ ਆ ਜਾਂਦੇ ਹਨ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਰਾਜਾ ਮਹਿੰਦਰਪਾਲ ਬੁੱਢਾ ਹੋ ਰਿਹਾ ਸੀ। ਇੱਕ ਦਿਨ ਰਾਣੀ ਨੇ ਰਾਜਾ ਨੂੰ ਕਿਹਾ, ਮਹਾਰਾਜ, ਹੁਣ ਸਾਡੇ ਪੁੱਤਰ ਨੂੰ ਰਾਜ ਭਾਗ ਸੌਂਪ ਦਿਓ, ਅਸੀਂ ਕਦੋਂ ਤੱਕ ਰਾਜ ਕਰਾਂਗੇ? ਬੁਢਾਪਾ ਆ ਚੁੱਕਿਆ ਹੈ ਤੇ ਪੁੱਤਰ ਨੂੰ ਵੀ ਰਾਜ ਚਲਾਉਣ ਦਾ ਤਜਰਬਾ ਪ੍ਰਾਪਤ ਹੋ ਜਾਵੇਗਾ। ਉਸੇ ਦਿਨ ਮਹਾਰਾਜ ਮਹਿੰਦਰਪਾਲ ਨੇ ਆਪਣੇ ਪੁੱਤਰ ਨੂੰ ਰਾਜਗੱਦੀ ਸੌਂਪ ਦਿੱਤੀ। ਰਾਜਕੁਮਾਰ ਬੜੇ ਹੀ ਚੰਗੇ ਢੰਗ ਨਾਲ ਰਾਜ ਚਲਾਉਣ ਲੱਗਿਆ। ਇਸੇ ਤਰ੍ਹਾਂ ਕੁਝ ਸਮਾਂ ਹੋਰ ਬੀਤਿਆ। ਇੱਕ ਦਿਨ ਦੀ ਗੱਲ ਹੈ, ਰਾਜਕੁਮਾਰੀ ਲਾਜਵੰਤੀ ਆਪਣੀ ਦਾਸੀਆਂ ਨਾਲ ਗੱਲ ਕਰ ਰਹੀ ਸੀ ਤਾਂ ਰਾਜਕੁਮਾਰੀ ਦੀ ਦਾਸੀ ਉਸ ਨੂੰ ਦੱਸਦੀ ਹੈ ਕਿ ਰਾਜਕੁਮਾਰ ਜੋ ਹੈ ਉਹ ਰਾਜਾ ਸਾਹਿਬ ਨੂੰ ਦਰਬਾਰ ਵਿੱਚ ਕੋਈ ਸਪੇਰੇ ਦੇ ਕੇ ਗਏ ਸੀ। ਦਾਸੀ ਰਾਜਕੁਮਾਰੀ ਨੂੰ ਕਹਿੰਦੀ ਹੈ ਕਿ ਤੁਸੀਂ ਆਪਣੇ ਪਤੀ ਰਾਜਕੁਮਾਰ ਤੋਂ ਪੁੱਛਿਓ ਕਿ ਤੁਹਾਡੇ ਮਾਤਾ ਪਿਤਾ ਕੌਣ ਹਨ। ਦਾਸੀ ਦੀ ਇਹ ਗੱਲ ਸੁਣ ਕੇ ਲਾਜਵੰਤੀ ਨੂੰ ਕੁਝ ਸ਼ੱਕ ਹੁੰਦਾ ਹੈ। ਉਹ ਕਹਿਣ ਲੱਗਦੀ ਹੈ ਕਿ ਮੇਰਾ ਪਤੀ ਮਹਾਰਾਜ ਮਹਿੰਦਰਪਾਲ ਤੇ ਮਹਾਰਾਣੀ ਦਾ ਪੁੱਤ ਨਹੀਂ ਹੈ। ਸੰਗਤ ਜੀ, ਰਾਜਕੁਮਾਰੀ ਦੇ ਮਨ ਵਿੱਚ ਆਪਣੇ ਪਤੀ ਨੂੰ ਲੈ ਕੇ ਸ਼ੱਕ ਪੈਦਾ ਹੋ ਜਾਂਦਾ ਹੈ ਤੇ ਮਨ ਦੇ ਵਿੱਚ ਸੋਚਣ ਲੱਗਦੀ ਹੈ ਕਿ ਅੱਜ ਸ਼ਾਮ ਨੂੰ ਜਦੋਂ ਰਾਜਕੁਮਾਰ ਮਹਿਲ ਵਿੱਚ ਆਉਣਗੇ ਤਾਂ ਮੈਂ ਇਹ ਗੱਲ ਜ਼ਰੂਰ ਪੁੱਛਾਂਗੀ। ਰਾਜਕੁਮਾਰ ਸ਼ਾਮ ਨੂੰ ਜਦੋਂ ਮਹਿਲ ਵਿੱਚ ਆਉਂਦਾ ਹੈ ਤਾਂ ਰਾਜਕੁਮਾਰੀ ਰਾਜਕੁਮਾਰ ਨੂੰ ਪੁੱਛਣ ਲੱਗਦੀ ਹੈ ਕਿ ਹੇ ਰਾਜਾ, ਮੈਂ ਤੁਹਾਡੇ ਤੋਂ ਇੱਕ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ। ਤਾਂ ਰਾਜਕੁਮਾਰ ਕਹਿੰਦਾ ਹੈ ਕਿ ਪੁੱਛੋ, ਕੀ ਪੁੱਛਦੇ ਹੋ? ਤਾਂ ਰਾਜਕੁਮਾਰੀ ਪੁੱਛਦੀ ਹੈ ਕਿ ਮੈਨੂੰ ਇਹ ਦੱਸੋ ਕਿ ਤੁਹਾਡੇ ਮਾਤਾ ਪਿਤਾ ਕੌਣ ਹਨ ਤੇ ਤੁਸੀਂ ਕਿਸ ਵੰਸ਼ ਦੇ ਹੋ? ਇਹ ਗੱਲ ਸੁਣ ਕੇ ਰਾਜਕੁਮਾਰ ਕਹਿਣ ਲੱਗਿਆ, ਰਾਣੀ, ਕੀ ਤੇਰੀ ਮੱਤ ਮਾਰੀ ਗਈ ਹੈ? ਮਹਾਰਾਜ ਮਹਿੰਦਰਪਾਲ ਤੇ ਮਹਾਰਾਣੀ ਚੰਦਰਾ ਮੇਰੇ ਮਾਤਾ ਪਿਤਾ ਹਨ। ਤਾਂ ਰਾਜਕੁਮਾਰੀ ਬੋਲੀ, ਨਹੀਂ ਮਹਾਰਾਜ, ਤੁਸੀਂ ਮੈਥੋਂ ਕੁਝ ਲੁਕੋ ਰਹੇ ਹੋ। ਸੱਚ-ਸੱਚ ਦੱਸੋ, ਤੁਹਾਨੂੰ ਮਾਂ ਗੰਗਾ ਦੀ ਕਸਮ ਹੈ। ਇਹ ਗੱਲ ਸੁਣ ਕੇ ਰਾਜਕੁਮਾਰ ਧਰਮ ਸੰਕਟ ਵਿੱਚ ਫਸ ਜਾਂਦਾ ਹੈ ਤੇ ਸੋਚਦਾ ਹੈ ਕਿ ਕਿਸੇ ਨੇ ਇਹ ਪ੍ਰਸ਼ਨ ਇਸ ਦੇ ਮਨ ਵਿੱਚ ਪੈਦਾ ਜ਼ਰੂਰ ਕੀਤਾ ਹੈ ਤੇ ਇਹ ਪੁੱਛੇ ਬਿਨਾਂ ਨਹੀਂ ਮੰਨੇਗੀ। ਆਖਰ ਵਿੱਚ ਰਾਜਕੁਮਾਰ ਨੇ ਕਿਹਾ, ਅਜੇ ਵੀ ਸਮਾਂ ਹੈ, ਤੂੰ ਮੈਥੋਂ ਇਹ ਗੱਲ ਨਾ ਪੁੱਛ, ਨਹੀਂ ਤਾਂ ਤੂੰ ਬਹੁਤ ਪਛਤਾਵੇਂਗੀ। ਪਰ ਰਾਜਕੁਮਾਰੀ ਨਾ ਮੰਨੀ। ਤਾਂ ਰਾਜਕੁਮਾਰ ਕਹਿਣ ਲੱਗਿਆ, ਤਾਂ ਮੈਂ ਦੱਸਦਾ ਹਾਂ, ਪਰ ਇੱਥੇ ਨਹੀਂ, ਇੱਥੋਂ ਕੁਝ ਦੂਰੀ ਤੇ ਇੱਕ ਨਦੀ ਵਗਦੀ ਹੈ। ਦੋਵੇਂ ਇੱਕ ਰੱਥ ਵਿੱਚ ਸਵਾਰ ਹੋ ਕੇ ਜੰਗਲ ਵਿੱਚ ਘੁੰਮਣ ਦੇ ਬਹਾਨੇ ਮਹਿਲ ਤੋਂ ਚਲੇ ਗਏ। ਰਾਜਕੁਮਾਰੀ ਕਹਿੰਦੀ ਹੈ ਕਿ ਮਹਾਰਾਜ, ਤੁਸੀਂ ਮੈਨੂੰ ਇਸ ਨਦੀ ਕੋਲ ਕਿਉਂ ਲਿਆਏ ਹੋ? ਕੀ ਇਸ ਨਦੀ ਨਾਲ ਤੁਹਾਡਾ ਕੋਈ ਸੰਬੰਧ ਹੈ? ਤਾਂ ਰਾਜਕੁਮਾਰ ਕਹਿੰਦਾ ਹੈ ਕਿ ਮੈਂ ਫਿਰ ਤੈਨੂੰ ਕਹਿੰਦਾ ਹਾਂ ਕਿ ਮੰਨ ਜਾ, ਮੈਥੋਂ ਮੇਰੇ ਬਾਰੇ ਨਾ ਪੁੱਛ, ਨਹੀਂ ਤਾਂ ਤੈਨੂੰ ਬਹੁਤ ਪਛਤਾਣਾ ਪਵੇਗਾ। ਪਰ ਰਾਜਕੁਮਾਰੀ ਆਪਣੀ ਜਿੱਦ ਤੇ ਅੜੀ ਰਹੀ ਤੇ ਕਹਿਣ ਲੱਗੀ ਕਿ ਮੈਨੂੰ ਇਸ ਬਾਰੇ ਸਭ ਦੱਸੋ। ਤਾਂ ਰਾਜਕੁਮਾਰ, ਜੋ ਕਿ ਨਾਗ ਸੀ, ਉਹ ਨਦੀ ਦੇ ਹੇਠਾਂ ਉਤਰ ਜਾਂਦਾ ਹੈ ਤੇ ਉਸ ਦੀ ਕਮਰ ਤੱਕ ਪਾਣੀ ਪਹੁੰਚ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਹੇ ਰਾਣੀ, ਹਾਲੇ ਵੀ ਸਮਾਂ ਹੈ, ਤੂੰ ਮੈਥੋਂ ਇਹ ਸਭ ਗੱਲਾਂ ਨਾ ਪੁੱਛ, ਹਾਲੇ ਵੀ ਕੁਝ ਨਹੀਂ ਵਿਗੜਿਆ। ਉਹ ਬਿਲਕੁਲ ਵੀ ਨਹੀਂ ਮੰਨਦੀ। ਉਹ ਕਹਿੰਦੀ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਮੈਂ ਇਹ ਗੱਲ ਪੁੱਛ ਕੇ ਹੀ ਰਹਾਂਗੀ। ਇਸ ਤਰ੍ਹਾਂ ਰਾਜਕੁਮਾਰ ਨਦੀ ਦੇ ਡੂੰਘੇ ਪਾਣੀ ਵਿੱਚ ਉਤਰ ਜਾਂਦਾ ਹੈ ਜਦੋਂ ਪਾਣੀ ਛਾਤੀ ਤੱਕ ਪਹੁੰਚ ਜਾਂਦਾ ਹੈ ਤਾਂ ਫਿਰ ਉਹ ਰਾਣੀ ਨੂੰ ਕਹਿੰਦਾ ਹੈ ਕਿ ਮੰਨ ਜਾ, ਤੇਰਾ ਇਹ ਪ੍ਰਸ਼ਨ ਪੁੱਛਣਾ ਮੈਨੂੰ ਤੇਰੇ ਤੋਂ ਦੂਰ ਕਰ ਸਕਦਾ ਹੈ। ਰਾਜਕੁਮਾਰੀ ਬੋਲੀ, ਚਾਹੇ ਕੁਝ ਵੀ ਹੋ ਜਾਵੇ, ਮੈਂ ਇਸ ਭੇਦ ਨੂੰ ਸਾਰਿਆਂ ਦੇ ਸਾਹਮਣੇ ਜ਼ਰੂਰ ਰੱਖਾਂਗੀ। ਹੁਣ ਰਾਜਕੁਮਾਰ ਦੀ ਠੋਡੀ ਤੱਕ ਪਾਣੀ ਆ ਚੁੱਕਿਆ ਸੀ। ਉਸਨੇ ਫਿਰ ਕਿਹਾ, ਪਰ ਰਾਣੀ ਫਿਰ ਵੀ ਨਾ ਮੰਨੀ। ਫਿਰ ਰਾਜਕੁਮਾਰ ਨੇ ਆਪਣਾ ਅਸਲੀ ਨਾਗ ਦਾ ਰੂਪ ਧਾਰਨ ਕਰ ਲਿਆ ਤੇ ਆਪਣਾ ਫਨ ਫੈਲਾਉਣ ਤੋਂ ਬਾਅਦ ਉਸ ਨਦੀ ਦੇ ਅੰਦਰ ਸਮਾ ਗਿਆ ਤੇ ਫਿਰ ਨਿਕਲ ਕੇ ਬਾਹਰ ਨਹੀਂ ਆਇਆ। ਜਦੋਂ ਕਾਫੀ ਦੇਰ ਹੋ ਗਈ ਤੇ ਰਾਜਕੁਮਾਰ ਵਾਪਸ ਨਾ ਆਇਆ, ਰਾਜਕੁਮਾਰੀ ਲਾਜਵੰਤੀ ਘਬਰਾ ਗਈ, ਕਿਉਂਕਿ ਹੁਣ ਉਸ ਦਾ ਪਤੀ ਨਾਗ ਬਣ ਕੇ ਕਿਤੇ ਚਲਾ ਗਿਆ ਸੀ। ਉਸਨੇ ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਮਿਲਿਆ। ਤੇ ਫਿਰ ਉਹ ਵਾਪਸ ਮਹਿਲ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਮਹਾਰਾਜ ਨੂੰ ਸੂਚਨਾ ਦਿਓ ਕਿ ਉਹਨਾਂ ਦਾ ਪੁੱਤ ਨਦੀ ਵਿੱਚ ਡੁੱਬ ਗਿਆ ਹੈ। ਸਾਰਥੀ ਇਹ ਸੂਚਨਾ ਜਾ ਕੇ ਮਹਾਰਾਜ ਨੂੰ ਦਿੰਦਾ ਹੈ ਕਿ ਉਹਨਾਂ ਦਾ ਪੁੱਤ ਨਾਗਰਾਜ ਨਦੀ ਵਿੱਚ ਲੁਪਤ ਹੋ ਗਿਆ ਹੈ। ਰਾਜਾ ਬਹੁਤ ਦੁਖੀ ਹੁੰਦਾ ਹੈ। ਰਾਜਾ ਕਹਿਣ ਲੱਗਿਆ ਕਿ ਮੇਰਾ ਪੁੱਤ ਉਸ ਨਦੀ ਵਿੱਚ ਡੁੱਬ ਗਿਆ। ਉਹ ਆਪਣੀ ਸੈਨਾ ਨੂੰ ਆਦੇਸ਼ ਦਿੰਦਾ ਹੈ ਕਿ ਜਾਓ, ਨਦੀ ਦੇ ਪਾਣੀ ਨੂੰ ਖੰਗਾਲ ਲਓ, ਘੱਟੋ ਘੱਟ ਉਸ ਦੀ ਲਾਸ਼ ਤਾਂ ਲੱਭ ਕੇ ਲਿਆਓ। ਰਾਜਾ ਨੇ 20,000 ਸੈਨਿਕ ਉਸ ਨਦੀ ਤੇ ਭੇਜੇ, ਪਰ ਕੋਈ ਵੀ ਸਫਲਤਾ ਨਾ ਮਿਲੀ, ਕਿਉਂਕਿ ਉਹ ਤਾਂ ਇੱਕ ਨਾਗ ਸੀ ਤੇ ਆਪਣੇ ਅਸਲੀ ਰੂਪ ਨਾਗ ਨੂੰ ਪ੍ਰਾਪਤ ਕਰਕੇ ਵਾਪਸ ਚਲਿਆ ਗਿਆ ਸੀ। ਕਈ ਗੋਤਾਖੋਰਾਂ ਨੇ ਰਾਜਕੁਮਾਰ ਦੀ ਲਾਸ਼ ਦੀ ਤਲਾਸ਼ ਕੀਤੀ, ਪਰ ਕੁਝ ਵੀ ਹੱਥ ਨਾ ਲੱਗਿਆ। ਹੁਣ ਉਦਾਸ ਹੋ ਕੇ ਸਾਰੇ ਬੈਠ ਗਏ। ਰਾਣੀ ਲਾਜਵੰਤੀ, ਜੋ ਕਿ ਨਾਗਰਾਜ ਦੀ ਪਤਨੀ ਸੀ, ਉਹ ਵੀ ਦੁਖੀ ਰਹਿਣ ਲੱਗੀ ਤੇ ਮਨ ਹੀ ਮਨ ਆਪਣੇ ਆਪ ਨੂੰ ਕੋਸਣ ਲੱਗੀ ਕਿ ਮੈਂ ਬਹੁਤ ਬੁਰਾ ਕੀਤਾ ਹੈ, ਮੇਰੇ ਹੀ ਕਰਮਾਂ ਦੇ ਕਰਕੇ ਅੱਜ ਮੇਰਾ ਪਤੀ ਮੇਰੇ ਤੋਂ ਦੂਰ ਚਲਾ ਗਿਆ। ਜੇਕਰ ਮੈਂ ਉਸ ਤੋਂ ਉਸਦੇ ਵੰਸ਼ ਬਾਰੇ ਪੁੱਛਣ ਦੀ ਜਿੱਦ ਨਾ ਕਰਦੀ ਤਾਂ ਸ਼ਾਇਦ ਮੇਰਾ ਪਤੀ ਮੇਰੇ ਤੋਂ ਦੂਰ ਨਾ ਹੁੰਦਾ। ਪਰ ਰਾਣੀ ਬਹੁਤ ਵਿਦਵਾਨ ਸੀ ਤੇ 14 ਵਿਦਿਆਵਾਂ ਵਿੱਚ ਸੰਪੂਰਨ ਸੀ। ਕਾਫੀ ਵਿਚਾਰ ਕਰਨ ਤੋਂ ਬਾਅਦ ਉਸ ਨੂੰ ਇੱਕ ਤਰਕੀਬ ਸੁੱਝੀ। ਉਸਨੇ ਪੂਰੇ ਨਗਰ ਵਿੱਚ ਐਲਾਨ ਕਰਵਾਇਆ ਕਿ ਕੋਈ ਵੀ ਵਿਅਕਤੀ ਜੋ ਉਸ ਨੂੰ ਕੋਈ ਨਵੀਂ ਗੱਲ ਸੁਣਾਵੇਗਾ ਤਾਂ ਉਸ ਨੂੰ 100 ਸੋਨੇ ਦੀਆਂ ਮੁਦਰਾਵਾਂ ਦਿੱਤੀਆਂ ਜਾਣਗੀਆਂ, ਚਾਹੇ ਉਹ ਗੱਲ ਆਪ ਬੀਤੀ ਹੋਵੇ ਜਾਂ ਕਿਸੇ ਪੁਰਾਣੇ ਸਮੇਂ ਦੀ ਘਟਨਾ ਨਾਲ ਸੰਬੰਧਿਤ ਹੋਵੇ। ਕੋਈ ਵੀ ਕਹਾਣੀ ਹੋਵੇ ਜਾਂ ਕਥਾ ਹੋਵੇ, ਜੋ ਵੀ ਹੋਵੇ। ਹੁਣ ਰਾਣੀ ਲਾਜਵੰਤੀ ਕੋਲ ਕਥਾ ਸੁਣਾਉਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਸੀ। ਕੋਈ ਆਪ ਬੀਤੀ ਕਹਾਣੀ ਸੁਣਾਉਂਦਾ ਤਾਂ ਕੋਈ ਰਮਾਇਣ ਦੀ ਕਥਾ ਸੁਣਾ ਰਿਹਾ ਸੀ, ਕੋਈ ਕਿਸੇ ਰਾਜਾ ਦਾ ਇਤਿਹਾਸ ਸੁਣਾਉਣ ਲੱਗਿਆ। ਹੁਣ ਤਾਂ ਸਵੇਰ ਸ਼ਾਮ ਰਾਣੀ ਨਵੀਆਂ-ਨਵੀਆਂ ਕਹਾਣੀਆਂ ਤੇ ਕਿੱਸੇ ਸੁਣਦੀ ਰਹਿੰਦੀ ਸੀ। ਇੱਕ ਦਿਨ ਦੀ ਗੱਲ ਹੈ, ਉਸ ਰਾਜ ਦਾ ਇੱਕ ਬੁੱਢਾ ਆਦਮੀ ਅਚਾਨਕ ਉਸ ਜੰਗਲ ਚੋਂ ਲੰਘ ਰਿਹਾ ਸੀ।
ਕਿ ਉਸ ਨੂੰ ਉੱਥੇ ਰਾਤ ਪੈ ਗਈ ਤੇ ਸੋਚਣ ਲੱਗਿਆ ਕਿ ਹੁਣ ਰਾਤ ਨੂੰ ਅੱਗੇ ਜਾਣਾ ਠੀਕ ਨਹੀਂ ਹੈ, ਕਿਉਂਕਿ ਜੰਗਲ ਵਿੱਚ ਅੱਗੇ ਖਤਰਨਾਕ ਜਾਨਵਰ ਵੀ ਮਿਲ ਸਕਦੇ ਹਨ। ਇਹ ਸੋਚ ਕੇ ਉਹ ਬੁੱਢਾ ਆਦਮੀ ਉਸੇ ਜੰਗਲ ਦੇ ਪਿੱਪਲ ਦੇ ਦਰਖਤ ਤੇ ਚੜ੍ਹ ਕੇ ਬੈਠ ਜਾਂਦਾ ਹੈ। ਰਾਤ ਦਾ ਸਮਾਂ ਸੀ, ਉਸ ਨੂੰ ਡਰ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਪਰ ਇੱਧਰ ਜਦੋਂ ਰਾਤ ਦੇ 12 ਵਜੇ ਦਾ ਸਮਾਂ ਹੋਇਆ ਤਾਂ ਉਸਨੇ ਦੇਖਿਆ ਕਿ ਬਾਹਰ ਇੱਕ ਝਾੜੂ ਲਗਾਉਣ ਵਾਲਾ ਆਇਆ ਹੈ ਤੇ ਉਸਨੇ ਪੂਰੇ ਜੰਗਲ ਵਿੱਚ ਝਾੜੂ ਲਗਾ ਦਿੱਤਾ। ਫਿਰ ਉਸਨੇ ਦੇਖਿਆ ਕਿ ਇੱਕ ਪਾਣੀ ਛਿੜਕਣ ਵਾਲਾ ਆਇਆ ਹੈ, ਉਸਨੇ ਹਰ ਇੱਕ ਜਗ੍ਹਾ ਤੇ ਪਾਣੀ ਦਾ ਛਿੜਕਾਅ ਕੀਤਾ ਹੈ। ਉਸ ਤੋਂ ਬਾਅਦ ਉੱਥੇ ਕੁਰਸੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਫਿਰ ਇੱਕ ਸਿੰਘਾਸਣ ਆਉਂਦਾ ਹੈ। ਅਚਾਨਕ ਉੱਥੇ ਤੰਬੂ ਦੀ ਵਿਵਸਥਾ ਹੋਣ ਲੱਗਦੀ ਹੈ। ਉਸ ਜਗ੍ਹਾ ਨੂੰ ਸਜਾ ਕੇ ਬਹੁਤ ਸੋਹਣਾ ਬਣਾ ਦਿੱਤਾ ਗਿਆ। ਉਹ ਬੁੱਢਾ ਆਦਮੀ ਉਸ ਦਰਖਤ ਤੇ ਬੈਠਾ ਸਭ ਕੁਝ ਦੇਖ ਰਿਹਾ ਸੀ। ਉਸਨੇ ਸੋਚਿਆ ਕਿ ਉੱਥੇ ਸਭਾ ਹੋਣ ਵਾਲੀ ਹੈ। ਉਹ ਬਹੁਤ ਘਬਰਾ ਰਿਹਾ ਸੀ ਤੇ ਮਨ ਹੀ ਮਨ ਸੋਚ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ, ਇਹ ਲੋਕ ਕੌਣ ਹਨ ਤੇ ਅੱਜ ਕੀ ਇਹ ਮੈਨੂੰ ਜਿੰਦਾ ਛੱਡਣਗੇ ਜਾਂ ਨਹੀਂ। ਉੱਥੇ ਇੱਕ ਤੋਂ ਇੱਕ ਸੋਹਣੇ ਮਹਿਮਾਨ ਆਉਣ ਲੱਗੇ। ਉਹ ਸਾਰੇ ਵਚਿੱਤਰ ਸਨ, ਕਿਉਂਕਿ ਉਹਨਾਂ ਦਾ ਅੱਧਾ ਸਰੀਰ ਨਾਗ ਦਾ ਸੀ ਤੇ ਅੱਧਾ ਸਰੀਰ ਮਨੁੱਖ ਦਾ ਸੀ। ਉੱਥੇ ਦੋ ਸਿੰਘਾਸਨ ਸੀ। ਉਹਨਾਂ ਦੋਹਾਂ ਸਿੰਘਾਸਨਾਂ ਤੇ ਕੁਝ ਦੇਰ ਬਾਅਦ ਨਾਗਾਂ ਦਾ ਰਾਜਾ ਤੇ ਉਸ ਦਾ ਪੁੱਤਰ ਆ ਕੇ ਬੈਠ ਜਾਂਦੇ ਹਨ। ਦਰਬਾਰ ਵਿੱਚ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਕਿਸੇ ਗੱਲ ਤੇ ਚਰਚਾ ਹੋਣ ਲੱਗਦੀ ਹੈ। ਉਸ ਨਾਗਰਾਜ ਦਾ ਪੁੱਤਰ ਗਰਦਨ ਹੇਠਾਂ ਕਰਕੇ ਬੈਠਾ ਹੋਇਆ ਸੀ ਤੇ ਉੱਥੇ ਇਸ ਗੱਲ ਦੀ ਚਰਚਾ ਹੋ ਰਹੀ ਸੀ ਕਿ ਰਾਜਕੁਮਾਰ ਦਾ ਵਿਆਹ ਕੀਤਾ ਜਾਵੇ, ਤੇ ਜਦੋਂ ਰਾਜਕੁਮਾਰ ਦੇ ਵਿਆਹ ਦਾ ਨਾਮ ਲਿਆ ਗਿਆ ਤਾਂ ਉਸ ਨੇ ਗਰਦਨ ਹੇਠਾਂ ਕਰ ਲਈ ਤੇ ਉਹ ਬੜਾ ਉਦਾਸ ਹੋ ਜਾਂਦਾ ਹੈ। 3-4 ਘੰਟੇ ਚਰਚਾ ਚੱਲ ਰਹੀ ਹੈ ਤੇ ਉਹ ਬੁੱਢਾ ਆਦਮੀ ਉਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਉੱਥੇ ਬੈਠ ਕੇ ਸੁਣਦਾ ਰਿਹਾ। 4 ਘੰਟਿਆਂ ਬਾਅਦ ਦਰਬਾਰ ਭੰਗ ਹੁੰਦਾ ਹੈ ਤੇ ਸਾਰੇ ਇੱਧਰ ਉੱਧਰ ਚਲੇ ਗਏ, ਪਰ ਉਹ ਨਾਗਰਾਜ ਤੇ ਉਸ ਦਾ ਪੁੱਤਰ ਪਿੱਪਲ ਦੇ ਦਰਖਤ ਵੱਲ ਆ ਗਏ। ਉਸ ਦੇ ਉੱਪਰ ਉਹ ਬੁੱਢਾ ਆਦਮੀ ਬੈਠਾ ਹੋਇਆ ਸੀ, ਤਾਂ ਇਹ ਦੇਖ ਬੁੱਢਾ ਆਦਮੀ ਡਰ ਜਾਂਦਾ ਹੈ। ਪਰ ਉਹ ਨਾਗ ਉਸ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਕੋਲ ਬੈਠ ਕੇ ਕੁਝ ਦੇਰ ਰੋਇਆ, ਆਪਣੀ ਰਾਣੀ ਲਾਜਵੰਤੀ ਨੂੰ ਯਾਦ ਕੀਤਾ। ਇਹ ਗੱਲਾਂ ਉਹ ਬੁੱਢਾ ਆਦਮੀ ਸੁਣ ਰਿਹਾ ਸੀ ਕਿ ਇਹ ਤਾਂ ਬੜਾ ਹੀ ਚਮਤਕਾਰ ਹੈ, ਇਹ ਮੈਂ ਕੀ ਦੇਖ ਰਿਹਾ ਹਾਂ। ਕੁਝ ਦੇਰ ਰੋਣ ਤੋਂ ਬਾਅਦ ਉਹ ਨਾਗ ਹਾਏ ਲਾਜਵੰਤੀ, ਹਾਏ ਲਾਜਵੰਤੀ ਕਹਿੰਦਾ ਹੋਇਆ ਉੱਥੋਂ ਚਲਾ ਜਾਂਦਾ ਹੈ। ਹੌਲੀ ਹੌਲੀ ਸਵੇਰ ਹੋਈ ਤਾਂ ਉਹ ਬੁੱਢਾ ਆਦਮੀ ਉਸ ਦਰਖਤ ਤੋਂ ਥੱਲੇ ਆ ਜਾਂਦਾ ਹੈ ਤੇ ਵਾਪਸ ਆਪਣੇ ਸ਼ਹਿਰ ਚਲਾ ਜਾਂਦਾ ਹੈ। ਮਨ ਹੀ ਮਨ ਸੋਚਣ ਲੱਗਿਆ ਕਿ ਉਂਝ ਵੀ ਮੈਂ ਬਹੁਤ ਗਰੀਬ ਹਾਂ ਤੇ ਰਾਣੀ ਲਾਜਵੰਤੀ ਵੀ ਨਵੀਆਂ-ਨਵੀਆਂ ਕਹਾਣੀਆਂ ਸੁਣਦੀ ਰਹਿੰਦੀ ਹੈ, ਤਾਂ ਕਿਉਂ ਨਾ ਚੱਲ ਕੇ ਇਹ ਗੱਲ ਮਹਾਰਾਣੀ ਨੂੰ ਸੁਣਾਈ ਜਾਵੇ।
ਤਾਂ ਇਸ ਦੇ ਬਦਲੇ ਉਹ ਮੈਨੂੰ ਬਹੁਤ ਸਾਰਾ ਧਨ ਦੇਵੇਗੀ। ਇਸ ਵਿਚਾਰ ਨਾਲ ਉਹ ਬੁੱਢਾ ਆਦਮੀ ਰਾਜ ਦਰਬਾਰ ਵੱਲ ਚੱਲ ਪੈਂਦਾ ਹੈ। ਜਦੋਂ ਉਸ ਦਾ ਨੰਬਰ ਆਇਆ ਤਾਂ ਉਹ ਕਹਿਣ ਲੱਗਦਾ ਹੈ ਕਿ ਮਹਾਰਾਣੀ, ਅੱਜ ਮੈਂ ਬੜਾ ਅਨੋਖਾ ਦ੍ਰਿਸ਼ ਦੇਖਿਆ ਹੈ। ਮੈਂ ਤੁਹਾਨੂੰ ਅੱਖਾਂ ਦੇਖੀ ਘਟਨਾ ਸੁਣਾ ਰਿਹਾ ਹਾਂ। ਉਸਨੇ ਰਾਤ ਦੀ ਸਾਰੀ ਘਟਨਾ ਰਾਣੀ ਲਾਜਵੰਤੀ ਨੂੰ ਦੱਸ ਦਿੱਤੀ। ਜਦੋਂ ਇਹ ਗੱਲ ਰਾਜਕੁਮਾਰੀ ਲਾਜਵੰਤੀ ਨੇ ਸੁਣੀ ਤਾਂ ਉਸ ਬੁੱਢੇ ਆਦਮੀ ਨੂੰ ਕਹਿਣ ਲੱਗੀ, ਬਾਬਾ, ਮੈਂ ਤੁਹਾਨੂੰ ਇੰਨਾ ਸਾਰਾ ਧਨ ਦੇਵਾਂਗੀ ਕਿ ਤੁਹਾਡੀਆਂ ਪੀੜ੍ਹੀਆਂ ਬੈਠ ਕੇ ਖਾਣਗੀਆਂ, ਪਰ ਤੁਸੀਂ ਮੈਨੂੰ ਉਸ ਥਾਂ ਤੇ ਲੈ ਚਲੋ ਜਿੱਥੇ ਤੁਸੀਂ ਉਸ ਰਾਜਕੁਮਾਰ ਨੂੰ ਰੋਂਦੇ ਹੋਏ ਦੇਖਿਆ ਸੀ। ਇਹ ਸੁਣ ਕੇ ਬੁੱਢਾ ਆਦਮੀ ਘਬਰਾ ਜਾਂਦਾ ਹੈ ਤੇ ਕਹਿੰਦਾ, ਹੇ ਰਾਜਕੁਮਾਰੀ, ਹੁਣ ਮੈਂ ਉੱਥੇ ਨਹੀਂ ਜਾਵਾਂਗਾ, ਉੱਥੇ ਜਾਣ ਤੋਂ ਮੈਨੂੰ ਡਰ ਲੱਗ ਰਿਹਾ ਹੈ। ਤਾਂ ਰਾਜਕੁਮਾਰੀ ਕਹਿੰਦੀ ਹੈ, ਨਹੀਂ ਬਾਬਾ, ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਮੇਰੇ ਨਾਲ ਉੱਥੇ ਚੱਲਣਾ ਹੀ ਪਵੇਗਾ। ਇਹ ਕਹਿ ਕੇ ਰਾਣੀ ਲਾਜਵੰਤੀ ਇੱਕ ਸੋਨੇ ਦੀ ਮੋਹਰਾਂ ਨਾਲ ਭਰੀ ਹੋਈ ਥੈਲੀ ਉਸ ਬੁੱਢੇ ਆਦਮੀ ਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਤੁਹਾਨੂੰ 1000 ਸੋਨੇ ਦੀਆਂ ਮੋਹਰਾਂ ਦੇਵਾਂਗੀ, ਬਸ ਤੁਸੀਂ ਮੈਨੂੰ ਉਸ ਜਗ੍ਹਾ ਤੇ ਲੈ ਜਾਓ। ਸੋਨੇ ਦੀਆਂ ਮੋਹਰਾਂ ਪਾ ਕੇ ਉਹ ਬੁੱਢਾ ਆਦਮੀ ਖੁਸ਼ ਹੋ ਜਾਂਦਾ ਹੈ ਤੇ ਉਹ ਰਾਜਕੁਮਾਰੀ ਨੂੰ ਉਸ ਜਗ੍ਹਾ ਤੇ ਲੈ ਜਾਂਦਾ ਹੈ। ਸੰਗਤ ਜੀ, ਇਸ ਤਰ੍ਹਾਂ ਉਹ ਬੁੱਢਾ ਆਦਮੀ ਤੇ ਰਾਣੀ ਲਾਜਵੰਤੀ ਉਸ ਦਰਖਤ ਦੇ ਉੱਪਰ ਬੈਠ ਜਾਂਦੇ ਹਨ ਤੇ ਇੰਤਜ਼ਾਰ ਕਰਨ ਲੱਗਦੇ ਹਨ ਤੇ ਦੇਖਦੇ ਹੀ ਦੇਖਦੇ ਪੂਰੀ ਰਾਤ ਨਿਕਲ ਗਈ, ਪਰ ਉੱਥੇ ਕੋਈ ਨਹੀਂ ਆਉਂਦਾ। ਹੁਣ ਰਾਜਕੁਮਾਰੀ ਗੁੱਸੇ ਨਾਲ ਭਰ ਜਾਂਦੀ ਹੈ ਤੇ ਕਹਿੰਦੀ ਹੈ ਕਿ ਬਾਬਾ, ਤੁਸੀਂ ਝੂਠ ਬੋਲਿਆ ਹੈ ਤੇ ਇਸ ਦੇ ਲਈ ਮੈਂ ਤੁਹਾਨੂੰ ਸਖਤ ਤੋਂ ਸਖਤ ਸਜ਼ਾ ਦੇ ਸਕਦੀ ਹਾਂ। ਉਹ ਬੁੱਢਾ ਆਦਮੀ ਕਹਿਣ ਲੱਗਿਆ, ਨਹੀਂ, ਮੈਂ ਝੂਠ ਨਹੀਂ ਬੋਲਿਆ, ਮੈਂ ਜੋ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਉਹੀ ਤੁਹਾਨੂੰ ਦੱਸਿਆ ਹੈ। ਸੰਗਤ ਜੀ, ਉਸ ਦਿਨ ਰਾਣੀ ਲਾਜਵੰਤੀ ਨਿਰਾਸ਼ ਹੋ ਕੇ ਘਰ ਵਾਪਸ ਆ ਜਾਂਦੀ ਹੈ। ਉਧਰ ਬੁੱਢਾ ਆਦਮੀ ਆਪਣੇ ਮਨ ਵਿੱਚ ਵਿਚਾਰ ਕਰਨ ਲੱਗਦਾ ਹੈ ਕਿ ਉਸ ਦਿਨ ਦੀ ਕੀ ਤਿਥੀ ਸੀ ਜਿਸ ਦਿਨ ਦਰਬਾਰ ਲੱਗਿਆ ਸੀ। ਉਸਨੇ ਇਹ ਗੱਲ ਜੋਤਿਸ਼ਾਂ ਤੋਂ ਪੁੱਛੀ ਤਾਂ ਜੋਤਿਸ਼ਾਂ ਨੇ ਦੱਸਿਆ ਕਿ ਉਸ ਦਿਨ ਪੁੰਨਿਆ ਸੀ, ਚੰਦਰਮਾ ਪੂਰਾ ਸੀ। ਇਹੋ ਜਿਹੇ ਮੌਕਿਆਂ ਤੇ ਦੇਵੀ ਦੇਵਤਾਵਾਂ ਦੀ ਸਭਾ ਕੁਝ ਖੇਤਰਾਂ ਵਿੱਚ ਹੋਇਆ ਕਰਦੀ ਹੈ। ਹੋ ਸਕਦਾ ਹੈ ਕਿ ਤੂੰ ਉਹ ਸਭਾ ਨੂੰ ਹੀ ਦੇਖ ਲਿਆ ਹੋਵੇ। ਉਹ ਸੋਚਣ ਲੱਗਿਆ ਕਿ ਅਗਲੀ ਪੁੰਨਿਆ ਜਦੋਂ ਆਵੇਗੀ ਤਾਂ ਰਾਣੀ ਨੂੰ ਉੱਥੇ ਲੈ ਕੇ ਜਾਵਾਂਗਾ। ਰਾਣੀ ਨੇ ਵੀ ਉਸ ਬੁੱਢੇ ਆਦਮੀ ਨੂੰ ਕਹਿ ਦਿੱਤਾ ਕਿ ਜੇਕਰ ਤੂੰ ਮੈਨੂੰ ਉਹ ਦ੍ਰਿਸ਼ ਦਿਖਾ ਦੇਵੇਂਗਾ ਤਾਂ ਮੈਂ ਤੈਨੂੰ ਬਹੁਤ ਸਾਰਾ ਇਨਾਮ ਦੇਵਾਂਗੀ। ਅਗਲੀ ਪੁੰਨਿਆ ਤੇ ਉਹ ਬਜ਼ੁਰਗ ਆਦਮੀ ਰਾਣੀ ਲਾਜਵੰਤੀ ਨੂੰ ਲੈ ਕੇ ਜੰਗਲ ਪਹੁੰਚ ਜਾਂਦਾ ਹੈ ਤੇ ਦੋਵੇਂ ਉਸ ਪਿੱਪਲ ਤੇ ਲੁੱਕ ਕੇ ਬੈਠ ਜਾਂਦੇ ਹਨ। ਜਦੋਂ ਰਾਤ ਦੇ 12 ਵਜੇ ਦਾ ਸਮਾਂ ਹੁੰਦਾ ਹੈ ਤਾਂ ਉੱਥੇ ਉਵੇਂ ਹੀ ਸਾਰਾ ਕੁਝ ਹੁੰਦਾ ਹੈ ਜਿਵੇਂ ਉਸ ਬਜ਼ੁਰਗ ਨੇ ਦੱਸਿਆ ਸੀ। ਰਾਣੀ ਇਸ ਦ੍ਰਿਸ਼ ਨੂੰ ਬੜੀ ਹੀ ਗੌਰ ਨਾਲ ਦੇਖ ਰਹੀ ਸੀ ਤੇ ਕੁਝ ਸਮਾਂ ਬਾਅਦ ਰਾਣੀ ਦਾ ਪਤੀ ਵੀ ਆ ਜਾਂਦਾ ਹੈ, ਜੋ ਉਸ ਨਾਗਰਾਜ ਦਾ ਪੁੱਤ ਸੀ।
ਉਸ ਦਾ ਚਿਹਰਾ ਅੱਜ ਵੀ ਉਦਾਸ ਸੀ। ਉਸ ਦਾ ਅੱਧਾ ਸਰੀਰ ਨਾਗ ਦਾ ਸੀ ਤੇ ਅੱਧਾ ਸਰੀਰ ਮਨੁੱਖ ਦਾ। ਰਾਣੀ ਨੇ ਉਸ ਨੂੰ ਦੇਖਿਆ ਤੇ ਪਹਿਚਾਨ ਗਈ ਤੇ ਕਹਿਣ ਲੱਗੀ, ਇਹੀ ਮੇਰਾ ਪਤੀ ਹੈ, ਪਰ ਹੁਣ ਮੈਂ ਇਸ ਨੂੰ ਕਿਸ ਤਰ੍ਹਾਂ ਲੈ ਸਕਦੀ ਹਾਂ? ਉਹ ਵਿਚਾਰ ਕਰਨ ਲੱਗੀ ਕਿ ਇਹ ਮੈਨੂੰ ਕਿਵੇਂ ਪ੍ਰਾਪਤ ਹੋ ਸਕਦਾ ਹੈ। ਰਾਣੀ ਹਿੰਮਤ ਕਰਕੇ ਹੌਲੀ-ਹੌਲੀ ਉਸ ਦਰਖਤ ਤੋਂ ਥੱਲੇ ਉਤਰਨ ਲੱਗੀ, ਪਰ ਬਜ਼ੁਰਗ ਆਦਮੀ ਨੇ ਡਰਦੇ ਹੋਏ ਕਿਹਾ ਕਿ ਰਾਣੀ, ਤੁਸੀਂ ਥੋੜ੍ਹੀ ਦੇਰ ਇੰਤਜ਼ਾਰ ਕਰੋ, 4 ਘੰਟੇ ਤੱਕ ਇਹ ਸਭਾ ਚੱਲੇਗੀ ਤੇ ਸਮਾਪਤੀ ਤੇ ਰਾਜਕੁਮਾਰ ਵੀ ਇਸ ਪਿੱਪਲ ਦੇ ਦਰਖਤ ਕੋਲ ਆ ਕੇ ਬੈਠ ਕੇ ਰੋਣ ਲੱਗੇਗਾ। ਤੇ ਉਵੇਂ ਹੀ ਹੋਇਆ। ਆਪਣੇ ਪਤੀ ਨੂੰ ਰੋਂਦਾ ਦੇਖ ਕੇ ਰਾਜਕੁਮਾਰੀ ਤੋਂ ਰੁਕਿਆ ਨਾ ਗਿਆ। ਰਾਜਕੁਮਾਰੀ ਉਸ ਦੇ ਕੋਲ ਆ ਜਾਂਦੀ ਹੈ ਤੇ ਉਸ ਦਾ ਹੱਥ ਫੜ ਲੈਂਦੀ ਹੈ। ਅਚਾਨਕ ਰਾਣੀ ਲਾਜਵੰਤੀ ਨੂੰ ਆਪਣੇ ਸਾਹਮਣੇ ਦੇਖ ਕੇ ਨਾਗਰਾਜ ਇੱਕਦਮ ਹੜਬੜਾ ਜਾਂਦਾ ਹੈ ਤੇ ਕਹਿੰਦਾ ਹੈ, ਰਾਣੀ, ਤੂੰ ਇੱਥੇ? ਤਾਂ ਰਾਣੀ ਕਹਿੰਦੀ ਹੈ ਕਿ ਮੈਂ ਤੈਨੂੰ ਲੱਭਣ ਲਈ ਕੀ ਕੀ ਨਹੀਂ ਕੀਤਾ, ਪਰ ਹੁਣ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਵਾਂਗੀ। ਇਹ ਸੁਣ ਕੇ ਰਾਜਕੁਮਾਰ ਕਹਿਣ ਲੱਗਿਆ, ਹੁਣ ਤਾਂ ਸਮਾਂ ਪੂਰਾ ਹੋ ਚੁੱਕਾ ਹੈ, ਹੁਣ ਤੂੰ ਮੈਨੂੰ ਪ੍ਰਾਪਤ ਨਹੀਂ ਕਰ ਸਕਦੀ। ਇੱਥੇ ਜੋ ਸਭਾ ਹੁੰਦੀ ਹੈ, ਉਹ ਮੇਰੇ ਵਿਆਹ ਨੂੰ ਲੈ ਕੇ ਹੁੰਦੀ ਹੈ। ਹੁਣ ਜਦੋਂ ਤੀਜੀ ਸਭਾ ਹੋਵੇਗੀ ਤਾਂ ਮੇਰਾ ਵਿਆਹ ਤੈਅ ਹੋ ਜਾਵੇਗਾ ਤੇ ਜਦੋਂ ਮੇਰਾ ਵਿਆਹ ਤੈਅ ਹੋ ਜਾਵੇਗਾ ਤਾਂ ਮੈਂ ਤੇਰੇ ਨਾਲ ਕਿਵੇਂ ਰਹਿ ਸਕਾਂਗਾ? ਮੈਨੂੰ ਤਾਂ ਆਪਣੀ ਉਸੇ ਪਤਨੀ ਨਾਲ ਹੀ ਰਹਿਣਾ ਪਵੇਗਾ। ਤੂੰ ਤਾਂ ਮੈਨੂੰ ਤਿਆਗ ਦਿੱਤਾ ਹੈ। ਮੈਂ ਉਸ ਦਿਨ ਤੈਨੂੰ ਵਾਰ-ਵਾਰ ਸਮਝਾਇਆ ਸੀ ਕਿ ਮੈਥੋਂ ਨਾ ਪੁੱਛ। ਰਾਜਕੁਮਾਰ ਦੀ ਗੱਲ ਸੁਣ ਕੇ ਉਹ ਰੋਣ ਲੱਗਦੀ ਹੈ ਤੇ ਵਾਰ-ਵਾਰ ਆਪਣੇ ਕੀਤੇ ਲਈ ਮਾਫੀ ਮੰਗਦੀ ਹੈ। ਤਾਂ ਨਾਗਰਾਜ ਕਹਿਣ ਲੱਗਿਆ ਕਿ ਦੇਖ ਰਾਜਕੁਮਾਰੀ, ਰੋਣ ਦਾ ਸਮਾਂ ਨਹੀਂ ਹੈ। ਮੈਂ ਤੈਨੂੰ ਇੱਕ ਉਪਾਅ ਦੱਸਦਾ ਹਾਂ, ਜੇਕਰ ਤੂੰ ਉਹ ਉਪਾਅ ਕਰ ਲਿਆ ਤਾਂ ਸ਼ਾਇਦ ਤੂੰ ਮੈਨੂੰ ਪਾ ਲਵੇਂ। ਰਾਣੀ ਲਾਜਵੰਤੀ ਬੋਲੀ ਕਿ ਤੁਸੀਂ ਮੈਨੂੰ ਜੋ ਵੀ ਉਪਾਅ ਦੱਸੋਗੇ, ਮੈਂ ਉਹ ਜ਼ਰੂਰ ਕਰਾਂਗੀ, ਪਰ ਤੁਹਾਨੂੰ ਮੇਰੇ ਨਾਲ ਰਹਿਣਾ ਪਵੇਗਾ। ਰਾਜਕੁਮਾਰ ਬੋਲਿਆ, ਹੁਣ ਮੇਰੇ ਜਾਣ ਦਾ ਸਮਾਂ ਹੈ, ਮੈਂ ਆਪਣੇ ਪਿਤਾ ਦੇ ਦਰਬਾਰ ਵਿੱਚ ਪਹੁੰਚਣਾ ਹੈ, ਪਰ ਅਗਲੇ ਪੁੰਨਿਆ ਦੇ ਦਿਨ ਇਸੇ ਜਗ੍ਹਾ ਤੇ ਇੱਥੇ ਆ ਕੇ ਬੈਠੀਂ ਤੇ ਜਦੋਂ ਇੱਥੇ ਸਭਾ ਲੱਗਣ ਲੱਗੇ ਤਾਂ ਧਿਆਨ ਰੱਖੀਂ, ਤੂੰ ਚੁੱਪਚਾਪ ਮਹਾਰਾਜ ਦਾ ਜੋ ਸਿੰਘਾਸਨ ਹੈ, ਉਸ ਦੇ ਹੇਠਾਂ ਜਾ ਕੇ ਲੁਕ ਜਾਵੀਂ ਤੇ ਜਦੋਂ ਮੇਰੇ ਵਿਆਹ ਦੀ ਗੱਲ ਚੱਲੇ ਤਾਂ ਸਿੰਘਾਸਨ ਦੇ ਹੇਠੋਂ ਨਿਕਲ ਕੇ ਮਹਾਰਾਜ ਦੇ ਸਾਹਮਣੇ ਜਾ ਕੇ ਖੜ੍ਹੀ ਹੋ ਜਾਵੀਂ ਤੇ ਫਿਰ ਮੈਨੂੰ ਮਹਾਰਾਜ ਤੋਂ ਮੰਗ ਲਵੀਂ, ਮੈਂ ਤੈਨੂੰ ਮਿਲ ਜਾਵਾਂਗਾ। ਇੰਨਾ ਕਹਿ ਕੇ ਉਹ ਨਾਗ ਉੱਥੋਂ ਚਲਾ ਜਾਂਦਾ ਹੈ ਤੇ ਰਾਣੀ ਲਾਜਵੰਤੀ ਤੇ ਉਹ ਬੁੱਢਾ ਆਦਮੀ ਵਾਪਸ ਨਗਰ ਵਿੱਚ ਆ ਜਾਂਦੇ ਹਨ। ਹੌਲੀ-ਹੌਲੀ ਸਮਾਂ ਨਿਕਲਿਆ। ਰਾਣੀ ਸੋਚ ਰਹੀ ਸੀ ਕਿ ਹੁਣ ਚਾਹੇ ਜੋ ਕੁਝ ਵੀ ਹੋ ਜਾਵੇ, ਇਸ ਵਾਰ ਪੁੰਨਿਆ ਦੇ ਦਿਨ ਮੈਂ ਆਪਣੇ ਪਤੀ ਨੂੰ ਪਾ ਕੇ ਹੀ ਰਹਾਂਗੀ।
ਹੌਲੀ-ਹੌਲੀ ਸਮਾਂ ਬੀਤਿਆ, ਤੀਜੀ ਪੁੰਨਿਆ ਦੀ ਰਾਤ ਦਾ ਸਮਾਂ ਆਇਆ ਤਾਂ ਰਾਣੀ ਨੇ ਆਪਣੀਆਂ ਦਾਸੀਆਂ ਨੂੰ ਕਿਹਾ ਕਿ ਅੱਜ ਮੇਰਾ ਸ਼ਿੰਗਾਰ ਇਸ ਤਰ੍ਹਾਂ ਕਰਿਓ ਜਿਵੇਂ ਮੇਰਾ ਵਿਆਹ ਹੋਵੇ। ਦਾਸੀਆਂ ਨੇ ਉਸ ਦਾ ਸ਼ਿੰਗਾਰ ਕੀਤਾ ਤੇ ਪੁੰਨਿਆ ਦੀ ਰਾਤ ਬੁੱਢੇ ਆਦਮੀ ਨੂੰ ਲੈ ਕੇ ਉਸ ਪਿੱਪਲ ਦੇ ਦਰਖਤ ਕੋਲ ਪਹੁੰਚ ਜਾਂਦੀ ਹੈ ਤੇ ਸਭਾ ਲੱਗਣ ਦਾ ਇੰਤਜ਼ਾਰ ਕਰਨ ਲੱਗਦੀ ਹੈ। ਰਾਤ ਦੇ 12 ਵੱਜਦੇ ਹਨ ਤਾਂ ਸਭਾ ਦੀਆਂ ਤਿਆਰੀਆਂ ਹੋਣ ਲੱਗਦੀਆਂ ਹਨ। ਜਿਵੇਂ ਇਹ ਸਿੰਘਾਸਨ ਲੱਗਦਾ ਹੈ ਤਾਂ ਰਾਣੀ ਲਾਜਵੰਤੀ ਉਸ ਸਿੰਘਾਸਨ ਦੇ ਹੇਠਾਂ ਲੁਕ ਜਾਂਦੀ ਹੈ। ਹੌਲੀ-ਹੌਲੀ ਮਹਿਮਾਨ ਆਉਣ ਲੱਗਦੇ ਹਨ ਤੇ ਵਿਸ਼ਾਲ ਸਰੀਰ ਵਾਲੇ ਨਾਗ ਉੱਥੇ ਆ ਕੇ ਬੈਠਣ ਲੱਗਦੇ ਹਨ। ਕੁਝ ਦੇਰ ਬਾਅਦ ਰਾਜਕੁਮਾਰ ਦਾ ਪਿਤਾ, ਜੋ ਕਿ ਨਾਗਾਂ ਦਾ ਰਾਜਾ ਸੀ, ਉਹ ਵੀ ਆ ਜਾਂਦਾ ਹੈ ਤੇ ਆ ਕੇ ਬੈਠ ਜਾਂਦਾ ਹੈ ਤੇ ਚਰਚਾ ਹੋਣ ਲੱਗਦੀ ਹੈ। ਰਾਜਕੁਮਾਰ ਵੀ ਉੱਥੇ ਆ ਕੇ ਬੈਠ ਜਾਂਦਾ ਹੈ। ਸਭਾ 'ਚ ਜਦੋਂ ਰਾਜਕੁਮਾਰ ਦੇ ਵਿਆਹ ਦੀ ਚਰਚਾ ਸ਼ੁਰੂ ਹੋਈ ਤਾਂ ਰਾਜਕੁਮਾਰੀ ਵੈਜੰਤੀ ਨੇ ਮੌਕਾ ਦੇਖ ਕੇ ਸਿੰਘਾਸਨ ਦੇ ਹੇਠੋਂ ਨਿਕਲ ਕੇ ਰਾਜਾ ਦੇ ਸਾਹਮਣੇ ਹੱਥ ਜੋੜ ਕੇ ਖੜੀ ਹੋ ਗਈ। ਅਚਾਨਕ ਇੱਕ ਔਰਤ ਦੇ ਆ ਜਾਣ ਕਰਕੇ ਸਾਰੇ ਹੜਬੜਾ ਜਾਂਦੇ ਹਨ ਤੇ ਉਸ ਨੂੰ ਦੇਖ ਕੇ ਨਾਗਰਾਜ ਕਹਿੰਦੇ ਹਨ ਕਿ ਤੂੰ ਕੌਣ ਹੈ ਤੇ ਇੱਥੇ ਜੰਗਲ ਵਿੱਚ ਅੱਧੀ ਰਾਤ ਦੇ ਸਮੇਂ ਕਿਉਂ ਆਈ ਹੈ? ਕੀ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਇਹ ਗੱਲ ਸੁਣ ਕੇ ਰਾਣੀ ਲਾਜਵੰਤੀ ਕਹਿਣ ਲੱਗੀ, ਮਹਾਰਾਜ, ਮੈਨੂੰ ਕਿਸ ਗੱਲ ਦਾ ਡਰ? ਮੈਂ ਤਾਂ ਤੁਹਾਡੀ ਨੂੰਹ ਹਾਂ। ਤੁਹਾਡੇ ਰਾਜਕੁਮਾਰ ਮੇਰੇ ਪਤੀ ਹਨ। ਆਪਣੇ ਪੁੱਤ ਤੋਂ ਪੁੱਛ ਲਓ, ਇਸ ਦੇ ਨਾਲ ਮੇਰਾ ਵਿਆਹ ਹੋਇਆ ਹੈ। ਜਦੋਂ ਨਾਗਰਾਜ ਨੇ ਆਪਣੇ ਰਾਜਕੁਮਾਰ ਤੋਂ ਪੁੱਛਿਆ, ਰਾਜਕੁਮਾਰ ਨੇ ਸਾਰੀ ਕਹਾਣੀ ਸੁਣਾਈ। ਸਾਰੀ ਗੱਲ ਸੁਣ ਕੇ ਨਾਗਰਾਜ ਕਹਿਣ ਲੱਗਿਆ ਕਿ ਇਹ ਸੱਚ ਕਹਿ ਰਿਹਾ ਹੈ? ਤਾਂ ਲਾਜਵੰਤੀ ਨੇ ਕਿਹਾ, ਹਾਂ ਮਹਾਰਾਜ, ਇਸ ਤਰ੍ਹਾਂ ਹੀ ਹੋਇਆ ਹੈ ਮੇਰੇ ਨਾਲ। ਜਦੋਂ ਇਸ ਦਾ ਵਿਆਹ ਹੋਇਆ ਸੀ ਤਾਂ ਇਸ ਦਾ ਪੂਰਾ ਸਰੀਰ ਮਨੁੱਖ ਦਾ ਸੀ। ਲਾਜਵੰਤੀ ਦੀ ਇਹ ਗੱਲ ਸੁਣ ਕੇ ਨਾਗਰਾਜ ਨੇ ਆਪਣੇ ਪੁੱਤ ਨੂੰ ਫਟਕਾਰ ਲਗਾਈ ਕਿ ਪਹਿਲਾਂ ਤਾਂ ਤੂੰ ਮੇਰੀ ਪਰੰਪਰਾ ਦੇ ਖਿਲਾਫ ਜਾ ਕੇ ਪ੍ਰਿਥਵੀ ਲੋਕ ਤੇ ਵਿਆਹ ਕੀਤਾ ਤੇ ਉਸ ਤੋਂ ਬਾਅਦ ਇਸ ਔਰਤ ਨੂੰ ਛੱਡ ਕੇ ਮੇਰੇ ਕੋਲ ਵਾਪਸ ਆ ਗਿਆ। ਤੂੰ ਅਪਰਾਧ ਕੀਤਾ ਹੈ। ਹੁਣ ਮੈਂ ਤੈਨੂੰ ਸ਼ਰਾਪ ਦਿੰਦਾ ਹਾਂ ਕਿ ਜਦ ਤੱਕ ਇਹ ਔਰਤ ਜਿੰਦਾ ਰਹੇਗੀ, ਉਦੋਂ ਤੱਕ ਤੂੰ ਮ੍ਰਿਤ ਲੋਕ ਤੇ ਰਹਿ ਕੇ ਇਸ ਦਾ ਸਾਥ ਦੇਵੇਂਗਾ, ਇਸ ਨੂੰ ਛੱਡੇਗਾ ਨਹੀਂ, ਇਸ ਨੂੰ ਆਪਣੀ ਪਤਨੀ ਦੇ ਰੂਪ ਵਿੱਚ ਰੱਖੇਗਾ ਤੇ ਜਿਸ ਰਾਜਾ ਦਾ ਤੂੰ ਪੁੱਤ ਬਣਿਆ ਹੈ, ਉਸ ਰਾਜਾ ਦਾ ਰਾਜ ਵੀ ਤੂੰ ਹੀ ਚਲਾਵੇਂਗਾ। ਉਸ ਰਾਜਾ ਦੀ ਸੇਵਾ ਕਰਨੀ ਹੈ। ਜਦੋਂ ਤੱਕ ਇਹ ਸਮਾਂ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਤੂੰ ਵਾਪਸ ਨਾਗਲੋਕ ਨਹੀਂ ਆਵੇਂਗਾ। ਨਾਗਰਾਜ ਨੇ ਲਾਜਵੰਤੀ ਨੂੰ ਉਸ ਦਾ ਪਤੀ ਵਾਪਸ ਕਰ ਦਿੱਤਾ। ਉਹ ਆਪਣੇ ਉਸੇ ਸਰੀਰ ਵਿੱਚ ਵਾਪਸ ਆ ਗਿਆ। ਉਸ ਤੋਂ ਬਾਅਦ ਰਾਣੀ ਲਾਜਵੰਤੀ ਤੇ ਰਾਜਕੁਮਾਰ ਉੱਥੋਂ ਵਿਦਾ ਲੈ ਕੇ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਮਹਾਰਾਜ ਮਹਿੰਦਰਪਾਲ ਦੀ ਹਾਲਤ ਬਹੁਤ ਖਰਾਬ ਹੈ। ਜਦੋਂ ਮਹਾਰਾਜ ਕੋਲ ਉਹ ਪਹੁੰਚੇ ਤਾਂ ਉਹ ਰਾਜਕੁਮਾਰ ਨੂੰ ਦੇਖ ਬਹੁਤ ਖੁਸ਼ ਹੋਏ। ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਉਹ ਬਿਲਕੁਲ ਠੀਕ ਹੋ ਚੁੱਕੇ ਹਨ ਤੇ ਪੂਰੇ ਮਹਿਲ ਵਿੱਚ ਖੁਸ਼ੀਆਂ ਮਨਾਈਆਂ ਗਈਆਂ।
ਮਹਾਰਾਜ ਨੇ ਸਾਰੇ ਨਗਰ ਵਿੱਚ ਖਬਰ ਭਿਜਵਾ ਦਿੱਤੀ ਕਿ ਉਹਨਾਂ ਦਾ ਰਾਜਕੁਮਾਰ ਵਾਪਸ ਆ ਗਿਆ ਹੈ। ਇਹ ਗੱਲ ਸੁਣ ਕੇ ਸਾਰੇ ਨਗਰ ਵਾਸੀਆਂ ਨੇ ਉਤਸਵ ਮਨਾਇਆ ਤੇ ਰਾਜਾ ਮਹਿੰਦਰਪਾਲ ਅਤੇ ਉਸ ਦੀ ਮਹਾਰਾਣੀ ਆਪਣੇ ਪੁੱਤ ਨੂੰ ਪਾ ਕੇ ਖੁਸ਼ ਹੋ ਗਏ ਸੀ। ਹੁਣ ਰਾਣੀ ਲਾਜਵੰਤੀ ਆਪਣੇ ਪਤੀ ਨਾਲ ਦੁਬਾਰਾ ਰਹਿਣ ਲੱਗੀ। ਸੰਗਤ ਜੀ, ਇਸ ਕਹਾਣੀ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ ਚਾਹੇ ਕਿੰਨੀ ਵੀ ਸੋਹਣੀ ਤੇ ਕਿੰਨੀ ਵੀ ਪਤੀਵਰਤਾ ਔਰਤ ਹੋਵੇ, ਪਰ ਉਸ ਦੀ ਜਿਸ ਜਿੱਦ ਕਰਕੇ ਤੁਹਾਡੇ ਪ੍ਰਾਣ ਜਾਂਦੇ ਹੋਣ, ਤਾਂ ਉਸ ਦੀ ਉਹ ਜਿੱਦ ਕਦੇ ਵੀ ਪੂਰੀ ਨਹੀਂ ਕਰਨੀ ਚਾਹੀਦੀ। ਜਿਸ ਗੱਲ ਨਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਵਾਲਿਆਂ ਤੇ ਸੰਕਟ ਆ ਸਕਦਾ ਹੈ, ਉਹ ਗੱਲ ਉਸ ਨੂੰ ਬਿਲਕੁਲ ਵੀ ਨਹੀਂ ਦੱਸਣੀ ਚਾਹੀਦੀ। ਜਿਸ ਗੱਲ ਨੂੰ ਕਹਿਣ ਤੇ ਔਰਤ ਦਾ, ਪਿਤਾ ਦਾ, ਮਾਤਾ ਦਾ ਅਪਮਾਨ ਹੁੰਦਾ ਹੋਵੇ ਜਾਂ ਤੁਹਾਡੀ ਮਾਨ ਮਰਿਆਦਾ ਘਟਦੀ ਹੋਵੇ, ਤਾਂ ਵੀ ਉਹ ਗੱਲ ਕਦੇ ਵੀ ਨਹੀਂ ਦੱਸਣੀ ਚਾਹੀਦੀ। ਜਿਨ੍ਹਾਂ ਗੱਲਾਂ ਨੂੰ ਕਹਿਣ ਤੇ ਘਰ ਵਿੱਚ ਕਲੇਸ਼ ਹੁੰਦਾ ਹੋਵੇ, ਰਿਸ਼ਤਿਆਂ ਦੇ ਟੁੱਟਣ ਦਾ ਡਰ ਹੋਵੇ, ਉਹ ਗੱਲ ਕਦੇ ਨਾ ਦੱਸੋ। ਸੰਗਤ ਜੀ, ਸਮਝਦਾਰੀ ਇਸੇ ਵਿੱਚ ਹੈ ਕਿ ਕੁਝ ਗੱਲਾਂ ਪਿਓ, ਪੁੱਤ, ਪਤਨੀ ਤੇ ਮਾਤਾ ਤੋਂ ਲੁਕੋ ਕੇ ਰੱਖਣੀਆਂ ਚਾਹੀਦੀਆਂ ਹਨ, ਜਿਨ੍ਹਾਂ ਕਰਕੇ ਪਰਿਵਾਰ ਤੇ ਸੰਕਟ ਨਾ ਆਵੇ। ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ।